ਆਹ ਦੇਖੋ, ਜਿਹੜਾ ਤੂੰ ਕਹਿੰਦਾ ਸੀਗਾ ਝੋਨਾ ਬਿਰਲਾ ਗਾ, ਹੁਣ ਦੇਖ ਕਿਵੇਂ ਲੱਗਦਾ ਗਾ।
ਨਹੀਂ, ਹੁਣ ਤਾਂ ਲੱਗਦਾ ਵੀ ਸੰਘਣਾ ਗਾ ਪੂਰਾ।
ਤੇ ਫੇਰ?
ਉਹ ਲਾਉਣ ਦੇ ਵੇਲੇ ਜਦੋਂ ਲਾਇਆ ਸੀ, ਉਹ ਤਾਂ ਲੱਗਦਾ ਵੀ ਬਾਹਲਾ ਬਿਰਲਾ।
ਬਾਹਲਾ ਬਿਰਲਾ ਨਹੀਂ, ਝੋਨਾ ਸਹੀ ਲੱਗਿਆ ਵਾ।
ਨੂੰ ਹੈ ਤਾਂ ਹੈਗਾ ਥੋੜਾ ਥੋੜਾ ਬਿਰਲਾ ਤਾਂ, ਜਿਵੇਂ ਕਿੱਥੇ ਨਾਲ ਨਾਲ ਬੂਟੇ ਲੱਗੇ ਹੋਣ।
ਉਹ ਨਹੀਂ, ਨਾਲ ਨਾਲ ਬੂਟੇ ਨਹੀਂ ਲੱਗਦੇ ਹੁੰਦੇ ਇਹਦੇ।
ਕਿਉਂ?
ਨਾਲ ਨਾਲ ਬੂਟੇ ਲੱਗ ਗਏ ਤੇ ਝਾੜ ਘਟ ਜੂਗਾ।
ਨਹੀਂ, ਝਾੜ ਵਧੂਗਾ ਇਹ ਬੂਟੇ ਨਾਲ ਬੂਟਾ ਲੱਗਿਆ।
ਝਾੜ ਵੱਧਦਾ ਨਹੀਂਗਾ, ਝਾੜ ਘਟਦਾ ਗਾ। ਇਹਨੂੰ ਥੱਲੇ ਜੜਾਂ 'ਚ ਬਿਮਾਰੀ ਪੈ ਜਾਂਦੀ ਆ ਵੱਡੇ ਹੋਏ ਨੂੰ।
ਉਹ ਤਾਂ ਬਿਮਾਰੀ ਪੈਣੀ ਹੋਈ ਤਾਂ ਇਹਨੂੰ ਵੀ ਪੈ ਜੂ।
ਇਹਨੂੰ ਨੀ ਨਾ ਪੈਂਦੀ, ਇਹਦੀਆਂ ਜੜਾਂ 'ਚ ਤਾਜ਼ੀ ਹਵਾ ਕ੍ਰਾਸ ਕਰਦੀ ਰਹਿੰਦੀ ਹੈਗੀ। ਇੱਕ ਇਹਦਾ ਬੂਟਾ ਗਾ ਜਿਹੜਾ ਉਹ ਮੋਟਾ ਹੁੰਦਾ ਗਾ, ਜਿਹੜਾ ਸੰਘਣਾ ਹੋਊਗਾ ਉਹਦਾ ਬੂਟਾ ਛੋਟਾ ਛੋਟਾ ਹੋਊਗਾ, ਉਹਦੀਆਂ ਜੜਾਂ ਗਲ ਜਾਂਦੀਆਂ ਨੇ, ਉਹ ਸਿਰੇ ਤੇ ਜਾ ਕੇ ਬਹਿ ਜਾਂਦਾ ਝੋਨਾ ਜਮਾ।
ਮੈਂ ਤਾਂ ਦੇਖਿਆ ਕਿੰਨੇ ਘਰਾਂ ਦੇ ਜਮਾ ਬੂਟੇ ਨਾਲ ਬੂਟੇ ਲਾਏ ਵੇ ਹੁੰਦੇ ਯਾਰ।
ਉਹ ਜਿਹੜਾ ਤੂੰ ਦੇਖਿਆ ਉਹ ਪਛੇਤੀਆਂ ਕਿਸਮਾਂ ਹੁੰਦੀਆਂ ਨੇ, ਜਿਵੇਂ ਆਪਣੇ ਆਹ ਲਾਵਾਂਗੇ ਹੁਣ ਆਪਾਂ 26 26।
ਨਹੀਂ, ਆ ਜਿਹੜਾ ਨੇ ਆਪਣੇ ਨਾਲ ਲਾਇਆ, ਬਹੁਤ ਘਰਾਂ ਦੇ ਦੇਖਿਆ ਹੈਗਾ, ਪੂਰਾ ਸੰਘਣਾ ਫੁੱਲ ਲਾਇਆ, ਦੇਸੀ ਬੰਦਿਆਂ ਤੋਂ ਲਵਾਇਆ ਹੈਗਾ।
ਉਹ ਦੇਖਿਆ ਨਾ ਤੂੰ, ਜਦੋਂ ਵੱਢਣ ਵੇਲੇ ਗੌਰ ਕਰੀ ਹੁਣ ਤੂੰ, ਜਦੋਂ ਝੋਨੇ ਦਾ ਪਕਾ ਹੋਇਆ।
ਵੱਢਣ ਵਾਲੇ ਕਿਵੇਂ?
ਝੋਨਾ ਦੇਖੀ ਨਾ ਜਦੋਂ ਪੱਕਿਆ ਝੋਨਾ, ਜਦੋਂ ਮੁੰਜਰਾਂ ਬਣੀਆਂ ਉਹਦੇ, ਪਹਿਲਾਂ ਤਾਂ ਮੁੰਜਰਾਂ 'ਚ ਹੀ ਅੱਧੀਆਂ 'ਚ ਫੋਕ ਹੋਊਗੀ ਤੇ ਬਾਕੀ ਉਹ ਝੋਨਾ ਜਦੋਂ ਬਹਿ ਗਿਆ ਕਪੈਨ ਨਹੀਂ ਚੱਕਦੀ।
ਹਾਂ। ਹਾਂ। ਲੈ ਐਤਕੀ ਗੌਰ ਕਰਾਂਗੇ ਹੁਣ, ਜਿਹੜਿਆਂ ਦਾ ਸੰਘਣਾ ਲੱਗਿਆ ਦੇਖਾਂਗੇ ਫਿਰ।
ਹਾਂ, ਫਿਰ ਐਤਕੀ ਗੌਰ ਕਰਕੇ ਦੇਖ ਲਈ ਤੂੰ।
ਚੱਲ ਐਤਕੀ।
ਝੋਨਾ ਜਿੰਨਾ ਵਿਰਲਾ ਹੋਊਗਾ, ਬਾਹਲਾ ਵੀ ਨਹੀਂ, ਜਿਹਨੇ ਬੱਤ ਦਾ ਝੋਨਾ ਹੋਵੇ, ਹਵਾ ਕ੍ਰਾਸ ਕਰਦੀ ਰਹੇ, ਝੋਨਾ ਤੇ ਜਦੋਂ ਮਰਜ਼ੀ ਵੱਢ ਲਈ, ਜਮਾਂ ਨਹੀਂ ਡਿੱਗਦਾ।
ਹਾਂ।